ਅਜੋਕੇ ਸਮੇਂ ਵਿੱਚ ਬੇਟੀ ਨੂੰ ਪੜ੍ਹਾਉਣਾ ਕਿੰਨਾ ਕੁ ਜ਼ਰੂਰੀ ਹੈ, ਇਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਫਗਵਾੜਾ ਦੇ ਨਜ਼ਦੀਕੀ ਪਿੰਡ ਅਮਰੀਕ ਨਗਰੀ ਭੁੱਲਾਰਾਈ ਕਲੋਨੀ ਦੀ ਰਹਿਣ ਵਾਲੀ ਦਵਿੰਦਰ ਨੂੰ ਦੇਖ ਕੇ, ਜਿਸ ਨੇ ਆਪਣੇ ਮਾਤਾ-ਪਿਤਾ ਅਤੇ ਉਸ ਵੱਲੋਂ ਦੇਖੇ ਸੁਪਨੇ ਨੂੰ ਪੂਰਾ ਕੀਤਾ ਹੈ। ਜੀ ਹਾਂ, ਇਸ ਹੋਣਹਾਰ ਬੱਚੀ ਨੇ ਜੁਡੀਸ਼ੀਅਲ PCS ਦਾ ਪੇਪਰ ਕਲੀਅਰ ਕਰਕੇ ਜੱਜ ਬਣਨ ਦਾ ਮਾਣ ਹਾਸਲ ਕੀਤਾ ਹੈ। ਦਵਿੰਦਰ ਦਾ ਘਰ ਪਹੁੰਚਣ ਤੇ ਜਿੱਥੇ ਪਿੰਡ ਵਾਸੀਆਂ, ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ, ਉੱਥੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਦਵਿੰਦਰ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਦਵਿੰਦਰ ਦੇ ਪਿੰਡ ਪਹੁੰਚਣ ਤੇ ਪਿੰਡ ਵਿੱਚ ਵਿਆਹ ਵਾਲਾ ਮਾਹੌਲ ਸੀ ਤੇ ਪਿੰਡ ਵਾਸੀ ਦਵਿੰਦਰ ਦੇ ਨਾਲ-ਨਾਲ ਪਰਿਵਾਰਕ ਮੈਂਬਰਾਂ ਨੂੰ ਵੀ ਵਧਾਈ ਦੇ ਰਹੇ ਸਨ। ਇਸ ਤੋਂ ਉਪਰੰਤ ਦਵਿੰਦਰ ਦਾ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਪੁੱਜਣ ਤੇ ਡਾਕਟਰ ਐਸ ਰਾਜਨ ਅਤੇ ਉਹਨਾਂ ਦੇ ਸਟਾਫ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਡਾਕਟਰ ਐਸ ਰਾਜਨ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਪਿੰਡ ਵਿੱਚੋਂ ਉੱਠ ਕੇ ਇਸ ਸਧਾਰਨ ਪਰਿਵਾਰ ਦੀ ਲੜਕੀ ਨੇ ਇੰਨਾ ਵੱਡਾ ਮੁਕਾਮ ਹਾਸਲ ਕੀਤਾ ਹੈ। ਡਾਕਟਰ ਰਾਜਨ ਨੇ ਦੱਸਿਆ ਕਿ ਇੱਕ ਪਾਸੇ ਤਾਂ ਜਿੱਥੇ ਬੱਚੇ ਵਿਦੇਸ਼ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦੇ ਹਨ, ਉੱਥੇ ਹੀ ਇਹ ਬੱਚੀ ਉਹਨਾਂ ਬੱਚਿਆਂ ਲਈ ਵੀ ਇੱਕ ਚਾਨਣ ਦਾ ਮੁਨਾਰਾ ਬਣ ਕੇ ਸਾਹਮਣੇ ਆਈ ਹੈ। ਉਹਨਾਂ ਦੱਸਿਆ ਕਿ ਦਵਿੰਦਰ ਦੀ ਸਖਤ ਮਿਹਨਤ ਦਾ ਹੀ ਨਤੀਜਾ ਹੈ ਕਿ ਅੱਜ ਉਸਨੇ ਆਪਣੇ ਸੁਪਨਿਆਂ ਨੂੰ ਸਾਕਾਰ ਕੀਤਾ ਹੈ ਤੇ ਸਾਨੂੰ ਇਹੋ ਜਿਹੀਆਂ ਹੋਣਹਾਰ ਬੱਚੀਆਂ ਤੋਂ ਸਿੱਖਿਆ ਲੈ ਕੇ ਆਪਣੀ ਮੰਜ਼ਿਲ ਵੱਲ ਵਧਦੇ ਰਾਹਾਂ ਦੀ ਤਲਾਸ਼ ਕਰਨੀ ਚਾਹੀਦੀ ਹੈ। ਉਹਨਾਂ ਦਵਿੰਦਰ ਅਤੇ ਉਹਨਾਂ ਦੇ ਪਰਿਵਾਰ ਨੂੰ ਹਾਰਦਿਕ ਵਧਾਈਆਂ ਦਿੰਦਿਆਂ ਉਹਨਾਂ ਦੇ ਉਜਵਲ ਭਵਿੱਖ ਲਈ ਕਾਮਨਾ ਕੀਤੀ।
ਅੱਜ ਬੜੀ ਖੁਸ਼ੀ ਹੋਈ ਆ ਕਿ ਜੋ ਇੱਕ ਪਿੰਡ ਚੋਂ ਇੱਕ ਬੱਚਾ ਉੱਠ ਕੇ ਕਿਸ ਤਰੀਕੇ ਦੇ ਨਾਲ, ਇਹ ਬੇਟੀ ਰਵਿੰਦਰ ਹੈ, ਸਾਡੀ ਛੋਟੀ ਭੈਣ, ਇਹਨੇ ਕਿਸ ਤਰੀਕੇ ਦੇ ਨਾਲ ਇੱਕ ਜੁਡੀਸ਼ਰੀ ਜੋ ਹੈ ਉਹਦੀ PCS ਦੀ ਐਗਜ਼ਾਮ ਕਲੀਅਰ ਕੀਤਾ ਹੈ ਔਰ ਬਹੁਤ ਮਨ ਖੁਸ਼ ਹੋਇਆ ਕਿਉਂਕਿ ਅਸੀਂ ਇਸ ਪਰਿਵਾਰ ਨੂੰ ਇੱਕ ਬਹੁਤ ਹੀ ਸਧਾਰਨ ਬੈਕਗ੍ਰਾਉਂਡ ਚੋਂ, ਪਿੰਡ ਚੋਂ ਉੱਠ ਕੇ ਜਦੋਂ ਅਸੀਂ ਇਹਨਾਂ ਨੂੰ ਇਸ ਲੈਵਲ ਤੱਕ ਪਹੁੰਚਦੇ ਦੇਖਿਆ, ਕਿਉਂਕਿ ਜਦੋਂ ਵੀ ਇਹ ਮਿਲਦੇ ਸੀ ਹਮੇਸ਼ਾ ਹੀ ਇਹੀ ਕਹਿਣਾ ਕਿ ਨਹੀਂ, ਤੁਸੀਂ ਅੱਛੀ ਪੋਸਟ ਤੇ ਜਾਣਾ ਹੈ, ਤੁਸੀਂ ਮਿਹਨਤ ਕਰੋ। ਔਰ ਇਹਨਾਂ ਨੇ ਵੀ ਦਿਨ ਰਾਤ ਦੇਖਿਆ ਕਿ ਕਿਸ ਤਰੀਕੇ ਦੇ ਨਾਲ 16-16 ਘੰਟੇ ਇਹਨਾਂ ਨੇ ਮਿਹਨਤ ਕੀਤੀ ਹੈ। ਕੋਈ ਸੋਸ਼ਲ ਮੀਡੀਆ, ਕੋਈ ਉਹ ਜਿਹੜਾ ਫੋਨ ਸੀ ਉਹ ਸਾਈਡ ਤੇ ਰੱਖ ਕੇ ਸਿੰਪਲ ਫੋਨ ਲੈ ਕੇ ਇਹਨਾਂ ਨੇ ਤਿਆਰੀ ਕੀਤੀ ਔਰ ਅੱਜ ਇਸ ਮੁਕਾਮ ਤੇ ਪਹੁੰਚੇ ਹਨ ਕਿ ਉਹ ਹੁਣ ਦੂਸਰਿਆਂ ਦੇ ਲਈ ਇੱਕ ਜੋ ਚਾਨਣ ਮੁਨਾਰਾ ਜਿਹਨੂੰ ਕਹਿੰਦੇ ਹਨ, ਉਹ ਬਣੇ ਹਨ। ਔਰ ਇਹਨਾਂ ਵੱਲ ਦੇਖ ਕੇ ਉਹ ਬੱਚੇ ਜਿਹੜੇ ਕਹਿੰਦੇ ਆ ਕਿ ਇੰਡੀਆ ਦੇ ਵਿੱਚ ਤਾਂ ਕੁਝ ਹੈ ਹੀ ਨਹੀਂ ਹੈ, ਕਿਉਂਕਿ ਅਸੀਂ ਦੇਖਿਆ ਕਿ ਸਾਡੇ ਜਿਹੜੇ UPSC ਦੇ ਵਿੱਚ ਵੀ ਪੰਜਾਬ ਦੇ ਇਸ ਸਾਲ ਸਿਰਫ 5-6 ਬੱਚੇ ਹੀ ਆਏ ਆ। ਸੋ ਇਹ ਇੱਕ ਬਹੁਤ ਪੰਜਾਬ ਦੇ ਲਈ ਵੀ ਇੱਕ ਤਰਾਸਦੀ ਕਹਿ ਸਕਦੇ ਹਾਂ ਕਿ ਅਸੀਂ ਆਪਣਾ ਫਿਊਚਰ ਪੰਜਾਬ ਦੇ ਵਿੱਚ ਨਾ ਸੋਚ ਕੇ ਅਸੀਂ ਸੋਚਦੇ ਹਾਂ ਕਿ ਸ਼ਾਇਦ ਸਾਡਾ ਬਾਹਰਲੇ ਦੇਸ਼ਾਂ ਦੇ ਵਿੱਚ ਸਾਡਾ ਫਿਊਚਰ ਹੈ, ਪਰ ਜੇ ਅਸੀਂ ਇੱਥੇ ਵੀ ਮਿਹਨਤ ਕਰੀਏ, ਦਿਨ ਰਾਤ ਤਪੱਸਿਆ ਕਰਕੇ, ਜੇ ਅਸੀਂ ਪੜ੍ਹਾਈ ਕਰਕੇ ਅਸੀਂ ਇੱਕ ਅੱਛੀ ਪੋਸਟ ਤੇ ਜਾ ਸਕਦੇ ਹਾਂ। ਅਸੀਂ ਦੁਨੀਆ ਦੇ ਲਈ ਇੱਕ ਖੁਦ ਦੇ ਵਿੱਚ ਇੱਕ ਬ੍ਰਾਂਡ ਬਣ ਸਕਦੇ ਹਾਂ, ਇੱਕ ਐਗਜ਼ਾਮਪਲ ਬਣ ਸਕਦੇ ਹਾਂ। ਆਓ ਅਸੀਂ ਸਾਰੇ ਇਸ ਬੱਚੇ ਵੱਲ ਦੇਖੀਏ ਕਿ ਕਿਸ ਤਰੀਕੇ ਦੇ ਨਾਲ ਇੱਕ ਛੋਟੇ ਪਰਿਵਾਰ ਚੋਂ ਉੱਠ ਕੇ ਉਹਨਾਂ ਨੇ ਆਪਣੀ ਜੋ ਹੈ ਉਚਾਈਆਂ ਜੋ ਹੈ, ਉਹ ਜੋ ਬੁਲੰਦੀਆਂ ਹੈ, ਉਹਨੂੰ ਛੂਹਿਆ ਹੈ।
ਧੰਨਵਾਦ।
ਇਸ ਮੌਕੇ ਦਵਿੰਦਰ ਦੇ ਤਾਇਆ ਜਸਵੰਤ ਰਾਏ ਨੇ ਦੱਸਿਆ ਕਿ ਉਸ ਦੀ ਭਤੀਜੀ, ਜੋ ਕਿ ਉਸ ਦੀ ਬੇਟੀ ਵਾਂਗ ਹੀ ਹੈ, ਨੇ ਇਸ ਮੁਕਾਮ ਤੇ ਪਹੁੰਚਣ ਲਈ ਸਖਤ ਮਿਹਨਤ ਕੀਤੀ ਹੈ ਤੇ ਰੋਜ਼ਾਨਾ ਹੀ 20 ਤੋਂ 22 ਘੰਟੇ ਪੜ੍ਹਾਈ ਕਰਦੀ ਸੀ ਤੇ ਇਸ ਦੌਰਾਨ ਉਸ ਨੂੰ ਕੋਈ ਤੰਗੀ ਨਾ ਆਵੇ, ਇਸ ਦਾ ਵੀ ਖਾਸ ਖਿਆਲ ਰੱਖਿਆ ਜਾਂਦਾ ਸੀ। ਉਸ ਨੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਪਰਮਾਤਮਾ ਇਸ ਬੱਚੀ ਤੇ ਹਮੇਸ਼ਾ ਹੀ ਆਪਣੀ ਮਿਹਰ ਰੱਖੇ।
ਐਕਚੁਅਲ ਮੈਂ ਇਹਦੇ ਤਾਇਆ ਜੀ ਹਾਂ ਵੈਸੇ।
ਜੀ।
ਤੇ ਹੈ ਮੇਰੀ ਬੇਟੀ ਲਾਇਕ ਹੀ ਹੈ।
ਜੀ।
ਤੇ ਪਹਿਲਾਂ ਤਾਂ ਮੈਂ ਸਤਿਗੁਰੂ ਦਾ thank you ਕਰਦਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮਖ ਏਕ ਹਰਿ ਨਾਮ ਕੇ ਮੇਰਾ ਤਨ ਮਨ ਸੀਤਲ ਹੋਏ।
ਜੀ। ਜੀ।
ਤੇ ਮਹਾਂਵਾਕਾਂ ਅਨੁਸਾਰ ਇਹ ਕਿਰਪਾ ਤਾਂ ਪਾਤਸ਼ਾਹ ਦੀ ਹੈ ਜੀ।
ਜੀ।
ਔਰ ਬਾਕੀ ਬੇਟੀ ਨੇ ਮਿਹਨਤ ਹੀ ਬਹੁਤ ਕੀਤੀ ਆ, 18 18 20 20 ਘੰਟੇ ਪੜ੍ਹਦੀ ਰਹੀ ਆ। ਤੇ ਦਾਸ ਤੇ ਜਦੋਂ ਬਾਹਰ ਸਬਜ਼ੀ ਵਾਲਾ ਵੀ ਕੋਈ ਆਉਂਦਾ ਸੀ ਨਾ, ਤਾਂ ਉਹਨੂੰ ਰੋਕ ਦਿੰਦਾ ਸੀ, ਮਨਾ ਕਰ ਦਿੰਦਾ ਸੀ, ਹੱਥ ਜੋੜ ਦਿੰਦਾ ਸੀ ਵੀ ਯਾਰ ਅੱਗੇ ਹੋ ਜਾ ਥੋੜ੍ਹਾ ਜਿਹਾ, ਬੱਚੇ ਨੂੰ ਡਿਸਟਰਬ ਨਾ ਕਰੋ। ਔਰ ਮੈਂ ਸਵੇਰੇ ਵੀ ਜਦੋਂ ਉਹਨੂੰ ਮਿਲਣ ਜਾਂਦਾ ਸੀ, ਬਹੁਤ ਤਰੀਕੇ ਨਾਲ ਇਹਦਾ ਗੇਟ ਦਰਵਾਜ਼ਾ ਖੋਲ੍ਹਦਾ ਸੀਗਾ ਕਿ ਇਹ ਡਿਸਟਰਬ ਨਾ ਹੋਵੇ। ਬਸ ਇਹਨੂੰ ਮਿਲ ਕੇ 1 ਮਿੰਟ ਮੈਂ ਬਾਹਰ ਨਿਕਲ ਜਾਂਦਾ ਸੀ ਵੀ ਪੜ੍ਹ ਰਹੀ ਹੈ ਇਹ। ਸੋ ਇਹ ਸਾਰਾ ਤਪ ਤਿਆਗ ਇਹਦਾ ਹੀ ਹੈ ਜੀ ਔਰ ਪਾਤਸ਼ਾਹ ਦੀਆਂ ਕਿਰਪਾ ਹੋਈਆਂ ਜੀ।
ਕਿਹੋ ਜਿਹਾ ਫੀਲ ਕਰਦੇ ਵੀ ਇਹ?
ਇਹ ਬਸ ਫੀਲ ਤਾਂ ਜੀ ਹੁਣ ਮੈਂ ਕੋਈ ਬਿਆਨ ਨਹੀਂ ਕਰ ਸਕਦਾ, ਮੈਨੂੰ ਲਫ਼ਜ਼ ਨਹੀਂ ਹੈ ਮੈਂ ਕਿਸ ਤਰ੍ਹਾਂ ਦੱਸਾਂ ਤੁਹਾਨੂੰ। ਹਾਂਜੀ, ਬਹੁਤ ਬਹੁਤ ਹੀ ਚੰਗਾ। ਹਾਂਜੀ ਹਾਂਜੀ ਹਾਂਜੀ।
ਉਧਰ ਇਹ ਮੁਕਾਮ ਹਾਸਲ ਕਰਨ ਵਾਲੀ ਦਵਿੰਦਰ ਨੇ ਜਿੱਥੇ ਆਪਣੀ ਇਸ ਉਪਲਬਧੀ ਦਾ ਸਿਹਰਾ ਆਪਣੇ ਪਰਿਵਾਰਕ ਮੈਂਬਰਾਂ ਅਤੇ ਆਪਣੀ ਖਾਸ ਸਹੇਲੀ ਦੇ ਸਿਰ ਬੰਨ੍ਹਿਆ, ਉੱਥੇ ਹੀ ਉਸਨੇ ਆਪਣੇ ਬੀਤੇ ਪਲਾਂ ਨੂੰ ਵੀ ਯਾਦ ਕਰਦਿਆਂ ਕਿਹਾ ਕਿ ਇਸ ਮੁਕਾਮ ਤੇ ਪਹੁੰਚਣ ਲਈ ਉਸ ਨੂੰ ਕਾਫੀ ਮਿਹਨਤ ਕਰਨੀ ਪਈ ਹੈ ਤੇ ਉਸ ਮਿਹਨਤ ਦਾ ਹੀ ਨਤੀਜਾ ਹੈ ਕਿ ਉਹ ਅੱਜ ਆਪਣੇ ਸੁਪਨੇ ਨੂੰ ਪੂਰਾ ਕਰ ਸਕੀ ਹੈ। ਉਹਨਾਂ ਹੋਰਨਾਂ ਬੱਚਿਆਂ ਨੂੰ ਅਪੀਲ ਕੀਤੀ ਕਿ ਉਹ ਵੀ ਵੱਧ ਤੋਂ ਵੱਧ ਮਿਹਨਤ ਕਰਨ ਤੇ ਆਪਣਾ ਤੇ ਆਪਣੇ ਮਾਤਾ-ਪਿਤਾ ਦਾ ਨਾਂ ਰੋਸ਼ਨ ਕਰਨ।
ਹਾਂਜੀ ਮੈਮ, ਤੁਹਾਨੂੰ ਐਡੀ ਵੱਡੀ ਜਿਹੜੀ ਉਪਲਬਧੀ ਮਿਲੀ ਆ, ਕਿਸ ਤਰ੍ਹਾਂ ਲੱਗ ਰਿਹਾ ਤੁਸੀਂ? ਕੀ ਤੁਹਾਡਾ ਜ਼ਿੰਦਗੀ ਦਾ ਸੰਘਰਸ਼ ਰਿਹਾ?
ਬਹੁਤ ਵਧੀਆ ਰਿਹਾ ਔਰ ਸੰਘਰਸ਼ ਕਾਫੀ ਰਿਹਾ।
ਬੇਸਿਕਲੀ ਕਿੱਥੋਂ ਤੁਸੀਂ?
ਮੈਂ ਭੁਲਾਰੇ ਕਲੋਨੀ ਤੋਂ, ਅਮਰੀਕ ਨਗਰੀ ਆ ਵੈਸੇ ਅਫੀਸ਼ੀਅਲੀ ਬਣ ਗਿਆ।
ਕੀ ਕੀ ਮਤਲਬ ਕਿੱਥੇ ਤੱਕ ਤੁਹਾਡੀ ਜਿਹੜੀ ਸਟੱਡੀ ਆ, ਕਿੱਦਾਂ ਸ਼ੁਰੂ ਹੋਈ ਹੈ, ਕਿੱਥੇ ਤੱਕ ਤੁਹਾਡੀ ਕੰਪਲੀਟ ਹੋਈ ਹੈ?
ਮੇਰੀ 18 ਵਿੱਚ ਕੰਪਲੀਟ ਹੋ ਗਈ ਸੀ, 2018 ਦੇ ਵਿੱਚ ਲਾਅ ਕੰਪਲੀਟ ਹੋ ਗਈ ਸੀ ਔਰ ਮੈਂ 23 ਦੇ ਵਿੱਚ ਪੇਪਰ ਦਿੱਤਾ ਸੀਗਾ, ਜਿਸ ਦਾ ਰਿਜ਼ਲਟ 24 ਵਿੱਚ ਆਇਆ।
ਠੀਕ ਹੈ।
ਹਾਂਜੀ।
ਤੇ ਕਿੰਨਾ ਸੰਘਰਸ਼ ਕਰਨਾ ਪਿਆ ਤੁਹਾਨੂੰ ਆਪਣੀ ਇਸ ਮੁਕਾਮ ਤੱਕ ਪਹੁੰਚਣ ਲਈ?
ਸਰ, ਬਹੁਤ ਕਰਨਾ ਪੈਂਦਾ ਹੈ, ਹਾਂਜੀ।
ਤੇ ਕੋਈ ਔਕੜਾਂ ਆਈਆਂ ਹੋਣੀਆਂ ਇਹਦੇ ਵਿੱਚ, ਤੁਸੀਂ ਇੰਨੇ ਲੰਬੇ ਸੰਘਰਸ਼ ਤੱਕ ਇਹਨੂੰ?
ਸਰ ਹਾਂਜੀ, ਕੋਵਿਡ ਆ ਗਿਆ ਸੀਗਾ ਡਿਊਰਿੰਗ ਪ੍ਰੀਪਰੇਸ਼ਨ, ਸੋ ਉਹਦੇ ਵਿੱਚ ਦੁਬਾਰਾ ਮੋਟੀਵੇਸ਼ਨ ਮਿਲਣੀ ਤੇ ਕੰਟੀਨਿਊ ਕਰਨਾ ਸਟੱਡੀ ਨੂੰ, ਉਹ ਸਾਰਾ ਕੁਝ।
ਆਨਲਾਈਨ ਫਿਰ ਤੁਸੀਂ ਜ਼ਿਆਦਾ ਪੜ੍ਹਦੇ ਰਹੇ ਆ?
ਹਾਂਜੀ, ਸੈਲਫ ਸਟੱਡੀ ਔਰ ਆਨਲਾਈਨ ਕਲਾਸਿਸ।
ਤੇ ਹੁਣ ਤੁਹਾਡੀ ਟ੍ਰੇਨਿੰਗ ਕਦੋਂ ਲੱਗ ਰਹੀ ਹੈ?
ਸਰ, ਹਜੇ ਡੇਟ ਫਾਈਨਲ ਨਹੀਂ ਹੋਈ ਜੀ।
ਤੇ ਇਹਦਾ ਸਾਰਾ ਜਿਹੜਾ ਕ੍ਰੈਡਿਟ ਆ, ਤੁਸੀਂ ਕਿਹਨੂੰ ਦੇਣਾ ਚਾਹੁੰਦੇ ਜ਼ਿਆਦਾ?
ਪਹਿਲਾਂ ਤਾਂ ਪਰਮਾਤਮਾ ਨੂੰ ਔਰ ਸੈਕਿੰਡ ਮੇਰੀ ਫੈਮਿਲੀ ਔਰ ਥਰਡ ਮੇਰੀ ਬੈਸਟ ਫਰੈਂਡ, ਜੋ ਇਸ ਟਾਈਮ ਆਸਟ੍ਰੇਲੀਆ ਵਿੱਚ ਨੇ।
ਕੋਈ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ, ਕੋਈ ਲੜਕੀਆਂ ਨੂੰ, ਬੱਚਿਆਂ ਨੂੰ?
ਇਹੀ ਹੈ ਕਿ ਵੱਧ ਤੋਂ ਵੱਧ ਬੱਚੇ ਪੜ੍ਹਾਈ ਕਰਨ ਔਰ ਮਿਹਨਤ ਕਰਨ ਤੇ ਉਹ ਕੋਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਿਲ ਕਰ ਸਕਦੇ।